ਦੋਸਤੋ, ਸਤਿ ਸ੍ਰੀ ਅਕਾਲ। ਕੱਲ੍ਹ ਅਸੀਂ ਇੱਕ ਲੜੀ ਸ਼ੁਰੂ ਕੀਤੀ ਸੀ ਸਿੱਖਿਆ ਕ੍ਰਾਂਤੀ ਦੇ ਉੱਤੇ, ਜਿਹੜੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੀ ਹੈ। ਉਹਦੇ ਵਿੱਚ ਕੱਲ੍ਹ ਆਪਾਂ ਉਹਨਾਂ ਦੇ ਚੇਅਰਮੈਨ ਦੀ ਸਿਲੈਕਸ਼ਨ ਬਾਰੇ ਗੱਲ ਕੀਤੀ ਸੀ ਔਰ ਅੱਜ ਗੱਲ ਕਰ ਰਹੇ ਹਾਂ ਜਿਹੜੀ ਬੇਸਿਕ ਗੱਲ ਹੁੰਦੀ ਹੈ, ਜਿਹਦੇ ਤੇ ਕਿ ਸਾਰੇ ਸਾਡੇ ਪੰਜਾਬ ਦਾ, ਪੰਜਾਬੀਅਤ ਦਾ ਫਿਊਚਰ ਡਿਪੈਂਡ ਕਰਦਾ, ਆਉਣ ਵਾਲੀ ਜਨਰੇਸ਼ਨਸ ਦਾ ਫਿਊਚਰ ਡਿਪੈਂਡ ਹੈ, ਉਹ ਹੈਗੀ ਹੁੰਦੀ ਹੈ education ਪਾਲਿਸੀ। ਨਵੀਂ education ਪਾਲਿਸੀ, ਜਿਹਨੂੰ ਅਸੀਂ ਐਨ ਈ ਪੀ ਕਹਿ ਦਿੰਦੇ ਆ, ਸੈਂਟਰ ਗਵਰਨਮੈਂਟ ਲੈ ਕੇ ਆਈ ਸੀ, ਜਿਹਦੇ ਵਿੱਚ ਕਿ ਉਹ ਸਾਰੇ ਇਤਿਹਾਸ ਨੂੰ ਬਦਲਣਾ ਚਾਹੁੰਦੇ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਰ ਐੱਸ ਐੱਸ ਆਪਣੇ ਨਾਗ ਨਾਗਪੁਰ ਤੋਂ ਹਦਾਇਤਾਂ ਦੇ ਕੇ, ਕਿਉਂਕਿ ਇਹਨਾਂ ਨੇ ਨਾ ਆਜ਼ਾਦੀ ਦੀ ਲੜਾਈ ਦੇ ਵਿੱਚ ਨਾ ਹੀ ਇਹਨਾਂ ਦਾ ਕੋਈ ਬਹੁਤਾ ਰਿਚ ਵਿਰਸਾ ਹੈ, ਉਹਨੂੰ ਇਹਨਾਂ ਨੇ ਬਦਲਣ ਵਾਸਤੇ ਜਿਹੜੀ ਹੈਗੀ ਹੈ ਨਵੀਂ education ਪਾਲਿਸੀ ਲੈ ਕੇ ਆਏ ਆ। ਉਹਦੇ ਵਿੱਚ ਬੜੀਆਂ ਚੇਂਜਸ ਕੀਤੀਆਂ ਨੇ ਔਰ ਉਹਦੇ ਵਿੱਚ ਕੁਝ ਸਰਕਾਰਾਂ ਨੇ, ਜਿਵੇਂ ਤਾਮਿਲਨਾਡੂ ਦੀ ਸਰਕਾਰ ਹੈ, ਜਿਹਨੂੰ ਕਿ ਅਸੀਂ ਤਾਮਿਲਨਾਡੂ ਦੇ ਅਸੀਂ ਕਲਚਰ ਨੂੰ ਬੜਾ ਰਿਚ ਗਿਣਦੇ ਹਾਂ, ਕਿਉਂਕਿ ਉਹ ਸੰਗਮ ਕਲਚਰ ਬਹੁਤ ਪੁਰਾਣਾ ਕਲਚਰ ਹੈ। ਉਹਨਾਂ ਨੇ ਤਾਂ ਇਹ ਵੀ ਕਹਿ ਦਿੱਤਾ ਵੀ ਜੇ ਸਾਨੂੰ ਕੋਈ ਵੀਹ ਹਜ਼ਾਰ ਕਰੋੜ ਰੁਪਈਆ ਦੇਵੇ, ਅਸੀਂ ਤਾਂ ਵੀ ਇਹ ਪਾਲਿਸੀ ਲਾਗੂ ਨਹੀਂ ਕਰਾਂਗੇ। ਪਰ ਪੰਜਾਬ ਗੌਰਮੈਂਟ ਜਦੋਂ ਇਹ ਹੋਂਦ ਚ ਆਈ ਤਾਂ ਇਹਨਾਂ ਨੇ ਨਵੀਂ education ਪਾਲਿਸੀ ਸਤੰਬਰ ਵੀਹ ਸੌ ਬਾਈ ਦੇ ਵਿੱਚ ਇਹਨਾਂ ਨੇ ਐਮ ਓ you sign ਕਰ ਲਿਆ ਸੈਂਟਰ ਗੌਰਮੈਂਟ ਦੇ ਨਾਲ ਨਵੀਂ education ਪਾਲਿਸੀ ਲਾਗੂ ਕਰਨ ਵਾਸਤੇ। ਫਿਰ ਪਤਾ ਨਹੀਂ ਇਹ ਦੁਚਿੱਤੀ 'ਚ ਰਹੇ ਜਾਂ ਕੀ ਰਹੇ ਜਾਂ ਕੀ ਇਹਨਾਂ ਦੇ ਕੀ ਉਹ ਹੋਏ, ਇਹ ਜੁਲਾਈ ਦੋ ਹਜ਼ਾਰ ਤੇਈ 'ਚ ਉਸ ਤੋਂ ਵਿਡਰਾ ਕਰ ਗਏ। ਪਰ ਇਹ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਇਹਨਾਂ ਨੇ ਨਵੀਂ education ਪਾਲਿਸੀ ਸਾਈਨ ਕਰ ਲਈ। ਹੁਣ ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਆ, ਇਹ ਉਸ ਨਵੀਂ education ਪਾਲਿਸੀ ਨੂੰ ਲਾਗੂ ਕਰਨ ਵਾਸਤੇ ਉਹਨਾਂ ਤੋਂ ਲਏ ਹੋਏ ਫੰਡਾਂ ਦੇ ਮੁਤਾਬਕ ਥੱਲੇ ਜਿਹੜਾ ਹੈਗਾ ਲੋਕਾਂ ਨੂੰ ਭਰਮਾ ਰਹੇ ਨੇ ਔਰ ਲੋਕਾਂ ਨੂੰ ਭਰਮਾ ਕੇ ਔਰ ਕੋਈ ਕੰਧ ਫੁੱਟ ਉੱਚੀ ਕਰਕੇ, ਕੋਈ ਨੀਵੀਂ ਕਰਕੇ, ਕਿਸੇ ਦੇ ਰਮਾ ਰੰਗ ਕਰਕੇ ਜਿਹੜਾ ਹੈਗਾ ਰੋਜ਼ ਉਦਘਾਟਨ ਕਰਕੇ ਜਿਹੜਾ ਹੈਗਾ ਸਿੱਖਿਆ ਕ੍ਰਾਂਤੀ ਦਾ ਨਾਂ ਦੇ ਰਹੇ ਨੇ। ਇਹ ਬਾਕੀ ਇਹਦੇ ਵਿੱਚ ਅੰਕੜਿਆਂ ਦੀ ਕੀ ਖੇਡ ਹੈ, ਫੰਡ ਇਹਨਾਂ ਨੇ ਉਹਦੇ ਵਿੱਚ ਉਹਦੇ ਨਾਂ ਤੇ ਕਿ ਨਵੀਂ education ਪਾਲਿਸੀ ਦੇ ਨਾਂ ਤੇ ਕਿੰਨੇ ਲਏ ਆ, ਇਹਦੇ ਬਾਰੇ ਗੱਲ ਆਪਾਂ ਲਗਾਤਾਰ ਹੁਣ ਇਹਦੇ ਕਰਦੇ ਰਹਾਂਗੇ। ਮੈਂ ਪੰਜਾਬੀਆਂ ਨੂੰ ਇਹੀ ਬੇਨਤੀ ਕਰਦਾ ਵੀ ਨਵੀਂ education ਪਾਲਿਸੀ ਤੋਂ ਚੇਤਨ ਰਹਿਣ ਦੀ ਲੋੜ ਹੈ। ਇਹ ਸਾਡੇ ਸਾਰੇ ਇਹ ਪੰਜਾਬ ਨੂੰ, ਪੰਜਾਬੀਅਤ ਨੂੰ ਤੇ ਇਸ ਨੂੰ ਭਗਵਾਂਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਡੇ ਇਤਿਹਾਸ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਧੰਨਵਾਦ ਸਾਥੀਓ।